ਦਿੱਤੀਆਂ ਵੀ ਜਥੇਬੰਦਕ ਢਾਂਚਾ ਪੰਦਰਵਾੜਾ ਮੀਟਿੰਗ ਦੇ ਨਾਲ ਹੀ ਮਜ਼ਬੂਤ ਹੋਊ। ਇੱਥੇ ਆਉਣ ਵਾਲੇ ਸਮੇਂ ਦੇ ਔਰ ਮੌਜੂਦਾ ਹਾਲਾਤਾਂ ਦੇ ਉੱਤੇ ਸਾਰੇ ਆਗੂਆਂ ਨੇ ਪੂਰੀ ਚਰਚਾ ਦੇ ਨਾਲ ਗੱਲਬਾਤ ਜਿਹੜੀ ਉਹ ਕੀਤੀ ਆ। ਵਿਸ਼ੇਸ਼ ਚਰਚਾ ਜਿਹੜੀ ਉਹ ਪੰਜਾਬ ਸਰਕਾਰ ਦੀ ਚੱਲ ਰਹੀ ਆ ਵੀ ਪੰਜਾਬ ਸਰਕਾਰ ਕੇਂਦਰ ਨਾਲ ਜਿਹੜੀ ਲੜਾਈ ਪੰਜਾਬ ਸਰਕਾਰ ਨੂੰ ਵਿੱਢਣੀ ਚਾਹੀਦੀ ਸੀ ਵੀ ਸਾਡੇ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚੋਂ ਹੱਕ ਖੋਹ ਲਿਆ, ਪ੍ਰਦੂਸ਼ਣ ਕੰਟਰੋਲ ਬੋਰਡ ਤੁਸੀਂ ਆਪਣੇ ਥੱਲੇ ਲੈ ਗਏ ਜੇ, ਭਾਰਤਮਾਲਾ ਪ੍ਰੋਜੈਕਟ ਤਹਿਤ ਪੰਜਾਬ ਦੀ ਜ਼ਰਖੇਜ਼ ਜ਼ਮੀਨ ਖੋਹ ਰਹੇ ਜੇ, ਉਹ ਲੜਾਈ ਨੂੰ ਉਹਨਾਂ ਕੇਂਦਰ ਦੀਆਂ ਹਦਾਇਤਾਂ ਤੇ, ਅਮਿਤ ਸ਼ਾਹ ਤੇ ਮੋਦੀ ਦੀਆਂ ਹਦਾਇਤਾਂ ਤੇ ਸਾਡੇ ਚੁੱਲ੍ਹਿਆਂ ਵੱਲ ਭਗਵੰਤ ਮਾਨ ਲੈ ਕੇ ਆ ਗਏ ਆ ਤੇ ਆਪਣੇ ਆਪ ਨੂੰ ਬੜਾ ਤੀਸ ਮਾਰ ਖਾਂ ਸਮਝ ਰਹੇ ਆ। ਅਸੀਂ ਕਹਿੰਦੇ ਆ, ਭਗਵੰਤ ਮਾਨ ਜੀ, ਤੁਸੀਂ ਪੈਰ ਥੱਲੇ ਬਟੇਰਾ ਆਇਆ ਸਮਝ ਕੇ ਯਾਰ ਮੀਟ ਨਾਲ ਰੋਟੀ ਖਾਂਦੇ ਹੁੰਦੇ ਆ, ਇਹ ਭਰਮ ਪਾਲ ਕੇ ਬਹਿ ਗਏ ਜੇ। ਇਹ ਪੰਜਾਬ ਦੇ ਲੋਕ ਵਾ, ਇਹ ਜ਼ਮੀਨਾਂ ਸਾਨੂੰ ਕਿਸੇ ਨੇ ਥਾਲੀ 'ਚ ਪਰੋਸ ਕੇ ਨਹੀਂ ਦਿੱਤੀਆਂ। ਤੁਸੀਂ ਜ਼ਮੀਨਾਂ ਧੱਕੇ ਦੇ ਨਾਲ ਖੋਹੀਆਂ, ਲੋਕਾਂ ਨੇ ਫੇਰ ਕਬਜ਼ੇ ਕੀਤੇ, ਫੇਰ ਖੋਹੋਗੇ, ਫੇਰ ਕਬਜ਼ੇ ਕਰਾਂਗੇ। ਜ਼ਮੀਨਾਂ ਲੋਕਾਂ ਦੀਆਂ ਵਾ, ਜਿੰਨੀ ਦੇਰ ਤੱਕ ਲੋਕਾਂ ਦੀ ਸਹਿਮਤੀ ਨਹੀਂ ਹੁੰਦੀ, ਨਹੀਂ ਦਿੱਤਾ ਜਾਂਦਾ, ਜ਼ਮੀਨ ਕਿਵੇਂ ਖੋਹ ਲੋਗੇ? ਅਗਲੀ ਗੱਲ ਤੁਹਾਂ ਕੀਤੀ ਆ ਵੀ ਜਥੇਬੰਦੀਆਂ ਚੋਰ ਆ ਜੀ, ਇਹ ਫੰਡ ਇਕੱਠਾ ਕਰਦੀਆਂ ਵਾ। ਜਿਹੜੇ ਤੁਹਾਨੂੰ ਫੰਡ ਆਏ ਆ ਭਲਾ ਉਹ ਕਿਤੇ ਆਪਦੇ ਦੱਸੋ ਫੰਡ। ਤੁਹਾਨੂੰ 18 ਅਗਸਤ 2022 ਦੀ ਮੀਟਿੰਗ ਵਿੱਚ ਦੱਸ ਕੇ ਆਏ ਹਾਂ ਭਗਵੰਤ ਮਾਨਾ ਵੀ ਤੇਰੇ ਤੋਂ ਹੋਰ ਕੱਖ ਨਹੀਂ ਹੋਣਾ, ਇੱਕ ਕੰਮ ਤੇਰੇ ਕਰਨ ਵਾਲਾ ਜੇ ਕਰ ਜਵੇਂ ਤੇ। ਤੇ ਤੁਸਾਂ ਕਿ ਉਹ ਕਿਹੜਾ? ਇਹ ਆ ਜੇ ਕਿਤੇ ਪੰਜਾਬ ਨੂੰ ਬਿਜਲੀ ਤਲ ਦੇ ਉੱਤੇ ਆਤਮ ਨਿਰਭਰ ਕਰ ਜਵੇਂ, ਦੁਨੀਆ ਜੱਸ ਗਾਊਗੀ। ਤੇ ਕਹਿੰਦੇ ਉਹ ਕਿਵੇਂ? ਅਸੀਂ ਤੈਨੂੰ ਇਹ ਵੀ ਕਿਹਾ ਸੀ ਵੀ ਇੱਥੇ ਸੂਰਜੀ ਪ੍ਰੋਜੈਕਟ ਲੱਗਦੇ ਆ, ਤਕਰੀਬਨ 10.5 ਮਹੀਨੇ ਸੂਰਜ ਚਮਕਾਂ ਮਾਰਦਾ ਵਾ। ਸੂਰਜੀ ਪ੍ਰੋਜੈਕਟ ਲਾ ਕੇ ਇੰਡਸਟਰੀ ਨੂੰ ਬਿਜਲੀ ਫ੍ਰੀ ਦੇ ਸਕਦਾ। ਤੇ ਤੇਰਾ ਅਗਲਾ ਸਵਾਲ ਸੀ ਵੀ ਪੈਸੇ ਕਿੱਥੋਂ ਆਉਣਗੇ? ਤੈਨੂੰ ਇਹ ਵੀ ਗੱਲ ਕਹੀ ਸੀ ਵੀ ਆਹ ਇਸ਼ਤਿਹਾਰਬਾਜ਼ੀਆਂ ਦੇ ਉੱਤੇ ਪੈਸੇ ਖਰਚਣੇ ਬੰਦ ਕਰ ਦੇ। ਤੈਨੂੰ ਇਹ ਵੀ ਗੱਲ ਕਹੀ, ਆਪਣੇ ਆਕਾ ਨੂੰ ਪੰਜਾਬ ਦੇ ਜਹਾਜ਼ ਦੇ ਉੱਤੇ ਝੂਟੇ ਦੇਣੇ ਬੰਦ ਕਰ ਦੇ। ਇੰਨੇ ਰੁਪਈਏ ਇਕੱਠੇ ਹੋ ਜਾਣਗੇ ਜਿਹੜੇ ਤੇਰੇ ਤੋਂ ਇਸ ਪ੍ਰੋਜੈਕਟ ਲਈ ਮੁੱਕਣਗੇ ਨਹੀਂ। ਤੇਰੀ ਸਰਕਾਰ ਨਹੀਂ ਆਉਣੀ ਆਉਣੀ ਗਾਂਹ, ਪਰ ਆਹ ਤੇਰੇ ਵਾਸਤੇ ਕਰਨ ਵਾਲਾ ਕੰਮ ਸੀ ਜਿਹੜਾ ਤੂੰ ਨਹੀਂ ਕੀਤਾ। ਅੱਜ ਵੀ ਤੈਨੂੰ ਕਹਿੰਦੇ ਆ, ਤੇਰਾ ਯੁੱਧ ਨਸ਼ਿਆਂ ਵਿਰੁੱਧ ਠੁੱਸ ਵਾ। 31 ਮਈ ਲੰਘ ਗਈ ਕੱਲ੍ਹ, ਅੱਜ 1 ਜੂਨ ਹੋ ਗਈ ਆ, ਦੱਸ ਵੀ ਨਸ਼ੇ ਖਤਮ ਹੋ ਗਏ ਆ? ਕੋਈ ਚੌਧਰੀ ਫੜਿਆ ਗਿਆ? ਪੈਗ ਸ਼ੈਗ ਤੇ ਆਪਾਂ ਵੀ ਰਾਤ ਨੂੰ 5 ਵਜੇ ਤੋਂ ਲਾਉਣਾ ਸ਼ੁਰੂ ਕਰ ਦਿੰਦੇ ਆ। ਕੀ ਉਹ ਸ਼ਰਾਬ ਨਸ਼ਾ ਨਹੀਂ ਗੀ? ਤੇਰੀ ਸਿੱਖਿਆ ਕ੍ਰਾਂਤੀ ਖਤਮ ਹੋ ਗਈ। ਮੈਂ ਅੱਜ ਆਪਣੇ ਪਿੰਡ ਦੇ ਹਸਪਤਾਲ ਦੇ ਅੱਗੋਂ ਦੀ ਲੰਘ ਕੇ ਆਇਆ ਵਾਂ, ਉਹਦੇ ਅੱਗੇ ਤੇਰੀ ਫੋਟੋ ਲੱਗੀ ਜਿੱਥੇ ਲਿਖਿਆ ਮੁਹੱਲਾ ਕਲੀਨਿਕ, ਜਿਹੜਾ ਕਿ ਸਰਕਾਰੀ ਹਸਪਤਾਲ ਦਾ ਬੋਰਡ ਸੀ ਉਹਦਾ। ਔਰ ਅੱਜ ਤੋਂ ਨਹੀਂ, ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਹੀ ਤੇ 100 ਪਿੰਡ ਤੋਂ ਵੱਧ ਇੱਥੇ ਇਲਾਜ ਕਰਨ ਆਉਂਦੇ ਸੀ। ਸਰਜੀਕਲ ਡਾਕਟਰ ਇੱਥੇ ਹੁੰਦਾ ਸੀ, ਡਾਕਟਰਾਂ ਦੀ ਟੀਮ ਰਹਿੰਦੀ ਸੀ। ਅੱਜ 2 ਵਜੇ ਤੋਂ ਬਾਅਦ ਉੱਥੇ ਨਾ ਬੰਦਾ ਲੱਭਦਾ, ਨਾ ਪਰਿੰਦਾ ਲੱਭਦਾ ਵਾ। ਸੋ ਇਹ ਤੇਰੀਆਂ ਕਰਨੀਆਂ ਤੈਨੂੰ ਭਰਨੀਆਂ ਪੈਣੀਆਂ ਵਾ। ਠੀਕ ਆ, ਪੰਜਾਬ ਦੇ ਜਾਂਬਾਜ਼ ਲੋਕਾਂ ਨੂੰ ਤੇਰੇ ਨਾਲ ਜਿਹੜੀਆਂ ਕੀਤੇ ਹੋਏ ਤੇਰੇ ਵਾਅਦੇ ਸੀ, ਉਹਨਾਂ ਦੇ ਕਰਕੇ ਵੋਟਾਂ ਪਾ ਕੇ ਅੱਜ ਉਹ ਖਮਿਆਜਾ ਭੁਗਤਣਾ ਪੈ ਰਿਹਾ ਵਾ। ਪਰ ਪੰਜਾਬ ਗੁਰਾਂ ਦੇ ਨਾਂ ਤੇ ਜੀਂਦਾ ਵਾ। ਇਹ ਕਿਰਤੀ ਕਾਮੇ ਜਾਂ ਧਾਰਮਿਕ ਜਾਂ ਸਮਾਜਿਕ ਜਾਂ ਜਨਤਕ ਜਥੇਬੰਦੀਆਂ ਵਾ, ਇਹ ਗੋਡਾ ਲਾ ਕੇ ਫੇਰ ਉੱਠਣਗੇ।
ਹਰ ਹਾਲ ਦੇ ਵਿੱਚ ਪੰਜਾਬ ਨੂੰ ਬਚਾਉਣਗੇ, ਦੇਸ਼ ਨੂੰ ਬਚਾਉਣਗੇ, ਆਪਣੀ ਕਿਰਤ ਦੀ ਕਦੇ ਵੀ ਲੁੱਟ ਨਹੀਂ ਹੋਣ ਦੇਣਗੇ। ਜ਼ਮੀਨਾਂ ਜਿਹੜੀਆਂ ਹਰ ਹਾਲਤ 'ਚ ਬਚਣਗੀਆਂ। ਆਪਣੇ ਆਪ ਦਾ ਜੇ ਸੁਧਾਰ ਕਰ ਸਕਦੇ, ਅਜੇ ਵੀ ਕਰ ਲਓ। ਹਾਂ, ਤੁਹਾਡੀ ਜਿਹੜੀ ਮੀਟਿੰਗ ਕਰਨ ਦਾ ਚੈਲੰਜ ਵਾ, ਉਹ ਅਸੀਂ ਐਕਸੈਪਟ ਕਰਦੇ ਹਾਂ। ਅਸੀਂ ਆਪਣੀਆਂ ਭਰਾਤਰੀ ਜਥੇਬੰਦੀਆਂ ਨੂੰ ਵੀ ਕਵਾਂਗੇ, ਨਾਲ ਲੈ ਕੇ ਆਵਾਂਗੇ। ਜਨਤਕ ਤੌਰ ਦੇ ਉੱਤੇ ਸਰਕਾਰੀ ਮੀਡੀਆ ਸੱਦ ਕੇ, ਸੋਸ਼ਲ ਮੀਡੀਆ ਸੱਦ ਕੇ, ਨੈਸ਼ਨਲ ਮੀਡੀਆ ਸੱਦ ਕੇ, ਇੰਟਰਨੈਸ਼ਨਲ ਮੀਡੀਆ ਸੱਦ ਕੇ ਸਵਾਲ ਜਵਾਬ ਕਰ, ਤੇਰੀ ਕੱਲੀ ਕੱਲੀ ਗੱਲ ਦੇ ਜਵਾਬ ਦੇਵਾਂਗੇ। ਐਵੇਂ ਨਹੀਂ ਲੋਕਾਂ ਦੇ ਵਿੱਚ ਤੁਰੇ ਫਿਰਦੇ। ਇਹਨੂੰ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਲੁੱਟ ਦਾ ਸੰਦ ਨਾ ਬਣਾ। ਇਹ ਲੁੱਟ ਦੇ ਸੰਦ ਨਹੀਂ, ਇਹ ਉਹ ਲੋਕ ਆ ਜਿਨ੍ਹਾਂ ਨੇ ਕੁਰਬਾਨੀਆਂ ਦੇ ਤਲ ਦੇ ਉੱਤੇ ਇਹ ਦੇਸ਼, ਇਹ ਸਟੇਟ, ਇਹ ਸਾਰਾ ਕੁਝ ਖੜਾ ਕੀਤਾ ਵਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।